ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਪਿਛਲੀਆਂ ਵੀਡੀਓਜ਼ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਵਧੀਆ ਲੱਗਿਆ। ਤੇ ਅੱਜ ਨਾ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਮੈਂ ਅੱਜ ਹੁਣੇ ਹੁਣੇ ਥੋੜੀ ਦੇਰ ਪਹਿਲਾਂ ਇੱਕ ਕਮੈਂਟ ਪੜ੍ਹ ਕੇ ਆਈ ਹਾਂ। ਵੈਸੇ ਤਾਂ ਸਾਰੇ ਕਮੈਂਟ ਪੜ੍ਹਦੀ ਹੁੰਦੀ ਹਾਂ ਤੇ ਇੱਕ ਕਮੈਂਟ ਨੇ ਬਹੁਤ ਖੁਸ਼ੀ ਦਿੱਤੀ ਹੈ। ਤੁਸੀਂ ਵੀ ਸਾਰਿਆਂ ਨੇ ਪੜ੍ਹਿਆ ਹੋਣਾ, ਨਹੀਂ ਪੜ੍ਹਿਆ ਤਾਂ ਪੜ੍ਹ ਲਿਓ। ਇੱਕ ਭੈਣ ਨੇ ਲਿਖਿਆ ਕਿ ਤੁਸੀਂ ਆਪਣੀ ਵੀਡੀਓ 'ਚ ਸਾਰਿਆਂ ਦੇ ਲਈ ਅਰਦਾਸ ਕਰਦੇ ਹੋ, ਕਿ ਇੱਕ ਦਿਨ ਤੁਸੀਂ ਅਰਦਾਸ ਕੀਤੀ ਕਿ ਮਤਲਬ ਇੱਕ ਭੈਣ ਨੇ ਤੁਹਾਨੂੰ ਕਿਹਾ ਸੀ ਵੀ ਮੇਰਾ ਘਰ ਬਣ ਜੇ, ਤੇ ਤੁਸੀਂ ਕਿਹਾ ਵੀ ਜੋ ਵੀ ਸਾਡੀ ਵੀਡੀਓਜ਼ ਨੂੰ ਦੇਖਦੇ ਨੇ, ਜੋ ਵੀ ਸਾਡੇ ਪਰਿਵਾਰ ਦੇ ਮੈਂਬਰ ਹੈ, ਤੇ ਅਸੀਂ ਉਹਨਾਂ ਸਾਰਿਆਂ ਲਈ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਦੇ ਘਰ ਨਹੀਂ ਬਣੇ, ਪ੍ਰਮਾਤਮਾ ਸਾਰਿਆਂ ਦੇ ਘਰ ਬਣਾਵੇ। ਤੇ ਮੈਂ ਵੀ ਉਹਨਾਂ ਵਿੱਚ ਹੀ ਸੀਗੀ ਤੇ ਅੱਜ ਮੇਰਾ ਘਰ ਬਣ ਗਿਆ ਤੇ ਉਹਨੇ ਬਹੁਤ ਖੁਸ਼ੀ ਜ਼ਾਹਰ ਕੀਤੀ ਹੈ, ਬਹੁਤ ਸਾਰੀਆਂ ਦੁਆਵਾਂ ਦਿੱਤੀਆਂ ਨੇ, ਹੈ ਨਾ, ਮੇਰੇ ਬੱਚਿਆਂ ਨੂੰ ਵੀ, ਮੈਨੂੰ ਵੀ ਬਹੁਤ ਸਾਰੀਆਂ ਦੁਆਵਾਂ। ਕਹਿੰਦੇ ਸਾਡੇ ਮੰਮੀ ਵੀ ਤੁਹਾਨੂੰ, ਤੁਹਾਡੇ ਬੇਟੇ ਨੂੰ ਵੀ ਬਹੁਤ ਆਸ਼ੀਰਵਾਦ ਦਿੰਦੇ ਆ। ਤਾਂ ਮਤਲਬ ਭੈਣ ਨੇ ਭਰ ਭਰ ਕੇ ਦੁਆਵਾਂ ਭੇਜੀਆਂ ਤੇ ਨਾਲ ਹੀ ਦੁਆ ਕੀਤੀ ਹੈ ਕਿ ਜਿਹੜੇ ਬਾਕੀ ਜਿਨ੍ਹਾਂ ਦੇ ਵੀ ਇੱਛਾਵਾਂ ਹੈਗੀਆਂ, ਉਹ ਵੀ ਜ਼ਰੂਰ ਪੂਰੀਆਂ ਹੋਣ। ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ ਕਿ ਸੰਗਤ ਦੀ ਅਰਦਾਸ 'ਚ ਬਹੁਤ ਜਾਨ ਹੁੰਦੀ ਹੈ, ਪਰਮਾਤਮਾ ਨੇੜਿਓਂ ਹੋ ਕੇ ਸੁਣਦਾ ਹੈ। ਇਸ ਕਰਕੇ ਮੈਂ ਹੁਣ ਵੀ ਕਹੂੰਗੀ ਕਿ ਜਿੰਨੇ ਵੀ ਬੰਦੇ ਸਾਡੇ ਨਾਲ ਜੁੜੇ ਹੋਏ ਨੇ, ਜਿੰਨੇ ਵੀ ਆਪਣੀਆਂ ਇੱਛਾਵਾਂ ਸਾਨੂੰ, ਹਨਾ, ਕਹਿੰਦੇ ਨੇ ਕਿ ਜੀ ਕਿਸੇ ਨੇ, ਭੈਣ ਨੇ ਕਿਹਾ ਵੀ ਮੇਰੇ ਬੱਚਾ ਨਹੀਂ ਹੈ, ਕਿਸੇ ਨੇ ਕੁਝ ਵੀ, ਤੇ ਅਸੀਂ ਦਿਲੋਂ ਦੁਆਵਾਂ ਕਰਦੇ ਹਾਂ ਸਾਰਿਆਂ ਲਈ। ਤੇ ਸਾਰੀ ਸੰਗਤ ਆਪਣੀ ਅਰਦਾਸਾਂ 'ਚ ਐਸੀਆਂ ਭੈਣਾਂ ਨੂੰ ਯਾਦ ਕਰਿਆ ਕਰੋ, ਠੀਕ ਹੈ। ਕੀ ਪਤਾ ਕਿਹਦੀ ਜ਼ਬਾਨ ਤੋਂ ਨਿਕਲਿਆ ਪਰਮਾਤਮਾ ਨੇੜੇ ਹੋ ਕੇ ਸੁਣ ਲੇ, ਜਿਵੇਂ ਇਹ ਭੈਣ ਦੀ ਸੁਣੀ ਗਈ। ਸਾਨੂੰ ਬਹੁਤ ਖੁਸ਼ੀ ਹੋਈ ਹੈ, ਅਸੀਂ ਸਾਰੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਭੈਣੇ, ਠੀਕ ਹੈ। ਤੇ ਇੱਕ ਵੀ ਮੈਨੂੰ ਦੋ ਕਮੈਂਟ ਮੈਂ ਹੋਰ ਜ਼ਰੂਰ ਲਵਾਂਗੀ ਇੱਥੇ, ਫਿਰ ਆਪਾਂ ਅਗਲੀ ਗੱਲ ਸ਼ੁਰੂ ਕਰਦੇ ਹਾਂ। ਅੱਜ ਆਪਾਂ ਵਾਲਾਂ ਬਾਰੇ ਗੱਲ ਕਰਾਂਗੇ, ਠੀਕ ਹੈ। ਬਹੁਤ ਕਮੈਂਟ ਸੀਗੇ ਕਿ ਵਾਲ ਝੜਦੇ, ਉਹਦੇ ਬਾਰੇ ਦੱਸੋ। ਮੈਂ ਤੁਹਾਨੂੰ ਟੌਪਿਕ ਦੱਸਤਾ, ਹੁਣ ਇਹਦੇ ਵਿੱਚ ਆਪਾਂ ਦੋ ਕਮੈਂਟਾਂ ਦੀ ਗੱਲ ਹੋਰ ਕਰੂੰਗੀ। ਇੱਕ ਭੈਣ ਨੇ ਲਿਖਿਆ ਸੀਗਾ ਕਿ ਮੇਰਾ ਕਮੈਂਟ ਤੁਸੀਂ ਜ਼ਰੂਰ ਪੜ੍ਹ ਦਿਓ। ਵੈਸੇ ਤਾਂ ਆਪਾਂ ਦੋ ਤੇਰੀਆਂ ਦੋ ਮੇਰੀਆਂ ਇੱਕ ਐਪੀਸੋਡ ਰੱਖ ਹੀ ਲਵਾਂਗੇ, ਕਦੇ ਵੀਕਲੀ, ਕਦੇ 10 ਦਿਨ ਬਾਅਦ। ਤੇ ਚਲੋ ਉਹ ਵੀ ਮੈਂ ਪੜ੍ਹ ਦਿੰਦੀ ਹਾਂ। ਉਹ ਕਹਿੰਦੀ ਮੈਂ ਆਪਣੇ ਪੇਕੀ ਗਈ ਤੇ ਮੇਰੀ ਭਰਜਾਈ ਕਹਿੰਦੀ ਵੀ ਐਨਕਾਂ ਲਵਾਈ ਫਿਰਦੀ ਆ ਉਹ ਤੇ ਮੂੰਹ ਸਵਾਰੀ ਜਾਂਦੀ ਹੈ, ਤੇ ਐਨਕਾਂ ਦਾ ਵੀ ਧਿਆਨ ਕਰ ਲਾ। ਤੇ ਮੈਂ ਕਹਿੰਦੀ ਬਦਾਮੀ ਸੂਟ ਪਾਇਆ ਹੋਇਆ ਸੀ ਤੇ ਮੇਰਾ ਰੰਗ ਬਿਲਕੁਲ ਨਾਲ ਹੀ ਮਿਲਿਆ ਸੀਗਾ। ਤੇ ਮੇਰੀ ਭਰਜਾਈ ਕਹਿੰਦੀ ਹਾਸੇ 'ਚ ਵੀ, ਉਹ ਮਜ਼ਾਕ 'ਚ ਕਹਿੰਦੀ ਸੀਗੀ ਵੀ ਰੰਗ ਤਾਂ ਨਾਲ ਹੀ ਰਲ ਗਿਆ ਸੂਟ ਦੇ, ਤੇ ਵੀ ਐਨਕਾਂ ਦਾ ਵੀ ਖਿਆਲ ਰੱਖ। ਇਹੀ ਜੇ ਛੋਟਾ ਜਿਹਾ ਪਿਆਰ ਭਰਿਆ ਜਿਹੜੀ ਗੱਲਬਾਤ ਹੁੰਦੀ ਹੈ, ਬਹੁਤ ਵਧੀਆ ਹੁੰਦੀ ਹੈ। ਬਹੁਤ ਅੱਛਾ ਲੱਗਿਆ ਸਾਨੂੰ ਵੀ ਤੁਸੀਂ ਨਿਖਰ ਗਏ ਇੰਨੇ ਜ਼ਿਆਦਾ। Thank you so much. ਤੇ ਇੱਕ ਬੇਟੀ ਨੇ ਲਿਖਿਆ ਕਿ ਮੈਂ ਕੈਨੇਡਾ ਹੁੰਨੀ ਹੈ ਤੇ ਮੈਂ ਤੁਹਾਡੀਆਂ ਨਾ ਸਾਰਾ ਦਿਨ ਸਵੇਰ ਤੋਂ ਲੈ ਕੇ ਅੱਜ ਸ਼ਾਮ ਤੱਕ ਸਾਰੀਆਂ ਵੀਡੀਓ ਦੇਖ ਲਈਆਂ ਤੇ ਹੋਰ ਕੋਈ ਕੰਮ ਨਹੀਂ ਕੀਤਾ ਅੱਜ। ਤੇ ਬੱਚੇ ਨੇ ਇੰਨਾ ਜ਼ਿਆਦਾ ਪਿਆਰ ਦਿਖਾਇਆ, thank you so much. ਤੇ ਪ੍ਰਮਾਤਮਾ ਕਰੇ ਬੱਚਾ ਜਿਹੜੀਆਂ ਇੱਛਾਵਾਂ ਲੈ ਕੇ ਦੇਸੋਂ ਪਰਦੇਸ ਗਿਆ ਹੈ, ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣ। ਤੇ ਲਓ ਜੀ, ਫਿਰ ਇੱਕ ਵਾਰੀ ਮੈਂ ਤੁਹਾਨੂੰ ਕਹੂੰਗੀ ਕਿ ਜਿੰਨੇ ਵੀ ਬੰਦੇ ਸਾਡੇ ਨਾਲ ਜੁੜੇ ਹੈ, ਜੋ ਵੀ ਉਹਨਾਂ ਦੀਆਂ ਇੱਛਾਵਾਂ ਹੈ, ਉਹਨਾਂ ਨੂੰ ਤੁਸੀਂ ਯਾਦ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਨੂੰ ਬੱਚਿਆਂ ਦੀ ਚਾਹ ਹੈ, ਪਰਮਾਤਮਾ ਉਹਨਾਂ ਨੂੰ ਬੱਚੇ ਦੇਵੇ, ਤੇ ਜਿਨ੍ਹਾਂ ਨੂੰ ਘਰਾਂ ਦੀ ਚਾਹ ਹੈ, ਉਹਨਾਂ ਨੂੰ ਘਰ ਦੇਵੇ, ਤੇ ਜਿਨ੍ਹਾਂ ਦੇ ਬੱਚੇ ਹੈਗੇ ਨੇ, ਉਹਨਾਂ ਨੂੰ ਲੰਮੀਆਂ ਉਮਰਾਂ, ਤੰਦਰੁਸਤੀਆਂ ਤੇ ਬ੍ਰਾਈਟ ਫਿਊਚਰ ਦੇਵੇ, ਠੀਕ ਹੈ। ਤੇ ਲਓ ਜੀ, ਹੁਣ ਆਪਾਂ ਗੱਲ ਕਰਦੇ ਹਾਂ ਅੱਜ ਦਾ ਮੇਨ ਟੌਪਿਕ। ਅੱਜ ਦਾ ਮੇਨ ਟੌਪਿਕ ਹੋਊਗਾ ਸਾਡਾ ਵਾਲਾਂ ਦੀ ਕੇਅਰ ਕਿਵੇਂ ਕਰੀਏ, ਹਨਾ। ਜਿਵੇਂ ਨਾ ਆਪਾਂ ਕੋਈ ਵੀ ਦਵਾਈ ਵੀ ਲਿਆਉਂਦੇ ਹਾਂ ਤੇ ਸਾਰਿਆਂ ਨੂੰ ਸੇਮ ਦਵਾਈ ਨਹੀਂ ਸੂਟ ਕਰਦੀ, ਉਵੇਂ ਹੀ ਜਿਹੜੀ ਕੋਈ ਵੀ ਚੀਜ਼ ਰੈਮੇਡੀ ਹੁੰਦੀ ਹੈ, ਉਹ ਹਰੇਕ ਨੂੰ ਸੇਮ ਰਿਜ਼ਲਟ ਨਹੀਂ ਦਿੰਦੀ ਹੁੰਦੀ। ਕਿਸੇ ਨੂੰ ਇੱਕ ਰੈਮੇਡੀ ਜ਼ਿਆਦਾ ਸੂਟ ਕਰਦੀ, ਕਿਸੇ ਨੂੰ ਦੂਜੀ। ਤੇ ਅੱਜ ਆਪਾਂ ਵਾਲਾਂ ਦੀ ਗੱਲ ਕਰਾਂਗੇ। ਵਾਲਾਂ ਨੂੰ ਵੀ ਮੈਂ ਹਰ ਹਫਤੇ ਬਦਲਵਾਂ ਖੁਰਾਕ ਦਿੰਦੀ ਰਹਿੰਦੀ ਹਾਂ ਆਪਣੇ ਵਾਲਾਂ ਨੂੰ, ਮੈਨੂੰ ਆਦਤ ਹੈ, ਠੀਕ ਹੈ। ਪਹਿਲਾਂ ਤੁਹਾਨੂੰ ਮੈਂ ਆਪਣਾ ਜੂੜਾ ਦਿਖਾਵਾਂ, ਹੈਗਾ ਤਾਂ ਤੁੱਕਾ ਹੀ ਸੀਗਾ, ਦੇਖਿਓ ਕੈਸਾ ਬਣਿਆ, ਦੱਸਿਓ ਜ਼ਰੂਰ, ਠੀਕ ਹੈ। ਪਰ ਮੈਨੂੰ ਹੱਥ ਜਿਹਾ ਲਾ ਕੇ ਐਂ ਲੱਗ ਰਿਹਾ ਵੀ ਸੋਹਣਾ ਬਣਿਆ ਹੋਇਆ, ਠੀਕ ਹੈ। ਅੱਜ ਦੇਖ ਲਿਓ ਕਿਹੋ ਜਿਹਾ, ਠੀਕ ਹੈ। ਤੇ ਵਾਲਾਂ ਦੇ ਟ੍ਰੀਟਮੈਂਟ ਵਾਸਤੇ ਨਾ ਮੈਂ ਹਰ ਹਫਤੇ ਬਦਲਵਾਂ ਟ੍ਰੀਟਮੈਂਟ ਦਿੰਦੀ ਹਾਂ। ਇੱਕ ਵਾਰੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਦਹੀਂ ਦੇ ਵਿੱਚ ਬਨਾਨਾ, ਕੇਲਾ ਮੈਸ਼ ਕਰਕੇ ਚੰਗੀ ਤਰ੍ਹਾਂ ਐਨ ਕਰੀਮੀ ਕਰ ਲੈਣਾ ਉਹਨੂੰ। ਥੋੜ੍ਹੀ ਦਹੀਂ ਲੈ ਲੈਣੀ ਹੈ, ਥੋੜ੍ਹਾ ਜਿਹਾ ਵਿੱਚ ਕੇਲਾ ਪਾ ਕੇ ਐਨ ਮੈਸ਼ ਕਰਕੇ ਚੰਗੀ ਤਰ੍ਹਾਂ ਤੇ ਵਿੱਚ ਤੇਲ ਪਾ ਲੈਣੇ ਆ ਜਿਹੜੇ ਤੁਹਾਨੂੰ ਸੂਟ ਕਰਦੇ ਆ। ਤੇ ਲਓ ਜੀ, ਅੱਜ ਆਪਾਂ ਕਰਾਂਗੇ ਮੇਥੀ ਦਾਣਾ। ਮੇਥੀ ਦਾਣੇ ਦਾ ਮਾਸਕ ਬਣਾਵਾਂਗੇ, ਹੇਅਰ ਮਾਸਕ। ਮੇਥੀ ਦਾਣੇ ਨੂੰ ਰਾਤ ਭਿਉਂ ਕੇ ਰੱਖਿਆ ਸੀ, ਠੀਕ ਹੈ। ਮੈਂ ਵਾਹਵਾ ਸਾਰਾ ਭਿਉਂਤਾ ਸੀਗਾ, ਮਤਲਬ ਫੁੱਲ ਕੇ ਇੰਨਾ ਹੋ ਗਿਆ। ਵੈਸੇ ਤਾਂ ਮੈਂ 2 ਚਮਚੇ ਭਿਉਂਤੇ ਸੀਗੇ, 2-2.5 ਲਾ ਲਓ ਬਸ, 2-2.5 ਚਮਚੇ ਭਿਉਂਤੇ ਸੀ, ਕਿਉਂਕਿ ਫੁੱਲ ਲੈਂਥ ਤੇ ਮੈਨੂੰ ਇਹ ਹੁੰਦਾ ਵੀ ਜਦੋਂ ਲਾਉਣੀ ਹੈ ਉਦੋਂ ਅੱਛੀ ਕੁਆਂਟੀਟੀ ਲਾ ਲਓ, ਠੀਕ ਹੈ। ਰੋਜ਼ ਰੋਜ਼ ਤਾਂ ਲਾਉਣਾ ਨਹੀਂ ਆਪਾਂ। ਤੇ ਫਿਰ ਮੈਂ ਉੱਤੋਂ ਤੋਂ ਪਾਣੀ ਸੀ ਜਿਹੜਾ ਉਹ ਨਿਤਾਰਤਾ ਸੀਗਾ, ਪੀ ਲਿਆ ਸੀ ਸਵੇਰੇ, ਤੇ ਹੁਣ ਸਵੇਰੇ ਬਣਾਉਣਾ ਸੀ ਬਟ ਹੁਣ ਬਣਾ ਰਹੀ ਹਾਂ। ਤੇ ਫਿਰ ਹੁਣ ਇਹਨੂੰ ਆਪਾਂ ਮਿਕਸੀ ਮਾਰ ਦਾਂਗੇ। ਲਓ ਜੀ, ਬਣ ਗਿਆ, ਠੀਕ ਹੈ। ਇਦਾਂ ਇਹਦਾ ਆਪਾਂ ਕਰੀਮੀ ਟੈਕਸਚਰ ਜਿਹਾ ਬਣਾ ਲਿਆ। ਲਓ ਜੀ, ਇਹਦੇ 'ਚ ਮੈਂ ਤਾਂ ਪਾਇਆ ਵੀ ਇਹਦੇ ਵਿੱਚੋਂ ਫਿਰ ਆਪਾਂ ਘੋਲ ਕੇ ਕੱਢਣਾ ਹੀ ਹੈ। ਹੁਣ ਇਦਾਂ ਹੀ ਘੋਲ ਲੈਣੀ ਹੈ ਆਪਾਂ ਵਿੱਚ ਹੀ। ਲਓ, ਠੀਕ ਹੈ, ਚਿਪਕੂ ਚਿਪਕੂ ਜਿਹੀ ਹੁੰਦੀ ਆ। ਦੇਖੋ ਤੁਸੀਂ ਹੁਣ ਮਿਕਸੀ ਦੇ ਵੀ ਨਾਲ ਕਿਵੇਂ ਚਿਪਕ ਗਈ। ਜੈਲ ਟਾਈਪ ਜਿਹਾ ਇਹਦੇ 'ਚ ਵੀ ਹੁੰਦਾ, ਚੀਕਣਾ ਜਿਹਾ। ਤੇ ਇਹ ਨਾ ਤੁਸੀਂ ਵਾਲ ਧੋਣ ਤੋਂ ਪਹਿਲਾਂ ਲਾ ਲੈਣੀ ਹੈ, ਠੀਕ ਹੈ, ਬੋਇਲ ਕਰਕੇ। ਜਦੋਂ ਇਹਨੂੰ ਬੋਇਲ ਆ ਜਾਊਗਾ ਨਾ, ਫਿਰ 2-3 ਮਿੰਟ ਬੋਇਲ ਹੋਣ ਦੇਣਾ ਇਹਨੂੰ ਆਪਾਂ। 5-7 ਮਿੰਟ ਇਹਦਾ ਚੰਗਾ ਅਰਕ ਨਿਕਲ ਜਾਊਗਾ। ਇਹ ਟੈਕਸਚਰ ਜਿਹਾ ਹੋ ਗਿਆ। ਚਲੋ, ਤੇ ਤੁਸੀਂ ਦੇਖੋ ਇਹਦੇ ਚ ਝੱਗ ਦੇਖੋ ਕਿਵੇਂ ਆ ਰਹੀ ਹੈ। ਇਹ ਨਾ ਇੱਕ ਤਰ੍ਹਾਂ ਦੀ ਸ਼ੈਂਪੂਆਂ ਦੇ ਵਿੱਚ ਵੀ ਪੈਂਦਾ ਹੈ, ਜਿਹੜਾ ਇਹ ਫੈਨੋਗ੍ਰੀਕ ਸ਼ੈਂਪੂ ਮਿਲਦੇ ਆ ਨਾ, ਬਹੁਤ ਮਹਿੰਗੇ ਮਿਲਦੇ ਨੇ ਉਹ, ਉਹਨਾਂ ਦੇ ਵਿੱਚ ਵੀ ਇਹ ਪੈਂਦਾ ਹੈ। ਇਹਦੇ ਚ ਆ ਦੇਖੋ ਸਫਾਈ ਕਰਨ ਦੀ ਵੀ ਇੱਕ ਮਤਲਬ ਗੁਣ ਹੁੰਦਾ। ਝੱਗ ਦੇਖੋ ਕਿਵੇਂ ਆ ਰਹੀ, ਜਿਵੇਂ ਸਾਬਣ ਤੇ ਆ ਰਹੀ ਹੁੰਦੀ ਹੈ।
ਤੇ ਹੁਣ ਆਪਾਂ ਇਹਨੂੰ ਥੋੜੀ ਦੇਰ ਰਿੱਝਣ ਦਿੰਨੇ ਆ। ਬਹੁਤ ਵਧੀਆ ਇਫੈਕਟ ਹੈ, ਜਿਹੜੀ ਮਰਜ਼ੀ ਉਮਰ ਦੇ ਬੱਚੇ ਨੂੰ ਵੀ ਤੁਸੀਂ ਲਾ ਸਕਦੇ ਹੋ ਤੇ ਇਫੈਕਟ ਬਹੁਤ ਸੋਹਣਾ ਇਹਦਾ। ਵਾਲ ਇੱਕ ਤਾਂ ਸਿਲਕੀ ਹੋ ਜਾਂਦੇ ਨੇ, ਜਿਹੜੇ ਝੜਦੇ ਨੇ ਨਾ ਵਾਲ, ਉਹ ਬਿਲਕੁਲ ਬੰਦ ਹੋ ਜਾਂਦੇ ਨੇ। ਬਹੁਤ ਸੋਹਣੀ ਗਰੋਥ ਹੁੰਦੀ ਹੈ ਇਹਦੇ ਨਾਲ ਵਾਲਾਂ ਦੀ। ਤੇ ਬਸ ਤੁਸੀਂ ਇਹ ਕਰਨਾ ਹੁੰਦਾ ਕਿ ਕਿਸੇ ਹਫਤੇ ਆਪਾਂ ਇਹ ਲਗਾ ਲਿਆ, ਕਿਸੇ ਹਫਤੇ ਆਪਾਂ ਦਹੀਂ ਦੇ ਵਿੱਚ ਕੇਲਾ ਮੈਸ਼ ਕਰਕੇ ਲਾ ਲਿਆ ਤੇ ਕਿਸੇ ਕਿਸੇ ਹਫਤੇ ਕੁਛ ਲਾ ਲਿਆ, ਮਤਲਬ ਕਿਉਂਕਿ ਇਹਨਾਂ ਨੂੰ ਨਾ ਸਾਨੂੰ ਜਿਵੇਂ ਸਾਡੀ ਬਾਡੀ ਨੂੰ ਖਾਣ ਵਾਸਤੇ ਆਪਾਂ ਨੂੰ ਅਲੱਗ-ਅਲੱਗ ਚੀਜ਼ਾਂ ਚਾਹੀਦੀਆਂ, ਵਿਟਾਮਿਨ ਇਹ ਉਹ, ਉਵੇਂ ਵਾਲਾਂ ਦਾ ਸਿਸਟਮ ਹੈ। ਜੇ ਲੈਣ ਦਿੰਦੇ ਆ, ਜੇ ਵੱਧ ਗਿਆ, ਜੇ ਆਪਣੇ ਮਤਲਬ ਜਿਵੇਂ ਹੁਣ ਮੇਰੇ ਕੋਲ ਮੈਨੂੰ ਐਂ ਲੱਗਦਾ ਵੀ ਜ਼ਿਆਦਾ ਹੋਊਗਾ, ਇੰਨਾ ਵੀ ਨਹੀਂ ਜ਼ਰੂਰਤ ਪੈਣੀ ਮੈਨੂੰ ਵਾਲਾਂ ਵਾਸਤੇ, ਤੇ ਇੱਕ ਬਹੁਤ ਹੈ ਮੈਨੂੰ ਲੱਗਦਾ, ਪਾਣੀ ਥੋੜਾ ਮੇਰਾ ਹੋਰ ਪਊਗਾ। ਤੇ ਉਦੋਂ ਬਾਅਦ ਨਾ ਮੈਂ ਇਹਨੂੰ ਸੰਭਾਲ ਦੂੰਗੀ ਫ੍ਰਿਜ 'ਚ ਤੇ ਨੈਕਸਟ ਵੀਕ ਫੇਰ ਲਾ ਲੂੰਗੀ ਜਾਂ 4-5 ਦਿਨ ਬਾਅਦ ਲਾ ਲੂੰਗੀ, ਹਫਤੇ ਬਾਅਦ ਵੀ ਕੋਈ ਚੱਕਰ ਨਹੀਂ ਹੈਗਾ ਇਹਦਾ ਕਿ ਇਹਨੂੰ ਖਰਾਬ ਨਹੀਂ ਹੁੰਦਾ ਵਾ। ਜਿਵੇਂ ਆਪਣਾ ਆਮ ਆਪਾਂ ਫ੍ਰਿਜ 'ਚ ਚੀਜ਼ਾਂ ਰੱਖ ਦਿੰਦੇ ਆ, ਇਹਨੂੰ ਮੈਂ ਬਣਾ ਕੇ ਫਿਰ ਫ੍ਰਿਜ 'ਚ ਰੱਖ ਦੂੰਗੀ ਤੇ ਕੁਝ ਨਹੀਂ ਹੋਣਾ, ਅਗਲੇ ਹਫਤੇ ਫੇਰ ਵਰਤ ਲੂੰਗੀ। ਹੁਣ ਹੁਣੇ ਪੁਣ ਦਿੰਨੀ ਆ ਇਹਨੂੰ। ਹਾਂ, ਸੰਘਣਾ ਹੀ ਚਾਹੀਦਾ ਆਪਾਂ ਨੂੰ, ਕਿਉਂਕਿ ਆਪਾਂ ਇਹਦਾ ਨਾ ਉਵੇਂ ਦਾ ਬਣਾਉਣਾ ਹੈ ਜੀ ਆਪਣਾ ਮਾਸਕ ਜਿਹੜਾ ਚਿਪ ਜੂਗਾ ਵਾਲਾਂ ਨੂੰ ਉਸ ਤਰ੍ਹਾਂ ਦਾ। ਇੱਕ ਨਾ ਹੋਰ ਤਰੀਕਾ ਹੁੰਦਾ, ਜੇ ਤੁਹਾਡੇ ਵਾਲ ਝੜਦੇ ਆ ਨਾ ਜ਼ਿਆਦਾ, ਜਿਹੜਾ ਖੁੱਲੇ ਦੰਦਿਆਂ ਵਾਲਾ ਕੰਘਾ ਹੁੰਦਾ ਹੈ ਹਨਾ, ਇੱਕ ਕੱਲੇ ਖੁੱਲੇ ਦੰਦਿਆਂ ਵਾਲਾ ਵੀ ਮਿਲ ਜਾਂਦਾ ਹੈ ਉਂਗਲਾਂ ਟਾਈਪ ਜਿਹਾ, ਉਹ ਕੰਘਾ ਲਿਆਓ ਜੇ ਤੁਹਾਡੇ ਵਾਲ ਝੜਦੇ ਆ। ਜੇ ਨਹੀਂ ਵੀ ਝੜਦੇ ਤਾਂ ਵੀ, ਤੇ ਜਦੋਂ ਰਾਤ ਰੂਤ ਨੂੰ ਤੁਹਾਡਾ ਟਾਈਮ ਲੱਗੇ ਪੈਣ ਪੂਣ ਵੇਲੇ ਹਾਂ, ਤਾਂ 25-30 ਵਾਰੀ ਆਪਣੇ ਵਾਲਾਂ 'ਚ ਕੰਘਾ ਮਾਰਿਆ ਕਰੋ। ਨਹੀਂ ਤਾਂ ਰੂਟੀਨ ਵਾਲਾ ਕੰਘਾ ਵੀ ਤੁਸੀਂ ਨਾ ਜਿਹੜਾ ਤੁਹਾਡਾ ਜਿਹੜਾ ਰੋਜ਼ ਵਰਤਦੇ ਹੋ, ਸਵੇਰੇ ਜਦੋਂ ਤੁਸੀਂ ਸਿਰ ਵਾਹੁਣਾ ਹੁੰਦਾ ਉਦੋਂ 25 ਤੋਂ 30 ਵਾਰੀ ਘੱਟੋ ਘੱਟ ਤੁਸੀਂ ਆਪਣੇ ਸਿਰ 'ਚ ਕੰਘਾ ਮਾਰਿਆ ਕਰੋ, ਠੀਕ ਹੈ। ਉਹਦੇ ਨਾਲ ਵੀ ਜਿਹੜੀ ਤੁਹਾਡੀ ਬਲੱਡ ਸਰਕੂਲੇਸ਼ਨ ਉਹ ਫਾਸਟ ਹੋ ਜਾਂਦੀ ਹੈ ਤੇ ਤੁਹਾਡੇ ਵਾਲ ਝੜਨੇ ਬੰਦ ਹੋ ਜਾਂਦੇ ਨੇ, ਬਲਕਿ ਅੱਛੀ ਗਰੋਥ ਹੋਣ ਲੱਗ ਜਾਂਦੀ ਹੈ। ਲਓ ਜੀ, ਉਹਦੇ 'ਚ ਨਾ ਮੈਂ 2 ਕੁ ਚਮਚੇ ਕੱਢ ਕੇ ਇਦਾਂ ਇਹ ਪਾਣੀ ਦੇ ਵਿੱਚ ਘੋਲ ਲਏ ਸੀਗੇ, 2 ਚਮਚੇ ਕੱਢ ਲੈਣੇ ਉਹਦੇ ਚੋਂ ਆਪਾਂ, ਠੀਕ ਹੈ। ਇਹ ਆਪਣੇ ਬਾਅਦ ਚ ਕੰਮ ਆਉਣਗੇ, ਇਹਨੂੰ ਆਪਾਂ ਰੱਖ ਲੈਣੀ ਇਦਾਂ ਪਾਣੀ 'ਚ ਘੋਲਤਾ ਮੈਂ ਤਾਂ ਕਿ ਥੋੜਾ ਪਤਲਾ ਹੋ ਜੇ, ਠੀਕ ਹੈ। ਤੇ ਹੁਣ ਜਿਹੜਾ ਉਹ ਪਿਆ ਹੈਗਾ, ਉਦੋਂ ਪਹਿਲਾਂ ਮੈਂ ਹੁਣ ਵਾਲਾਂ ਲਾਉਣਾ ਤੇ ਮੈਂ ਕੱਪੜੇ ਬਦਲ ਆਵਾਂ। ਲਓ ਜੀ, ਆਪਾਂ ਵਾਲ ਵਾਹ ਲਏ ਹੋਏ ਆ, ਠੀਕ ਹੈ। ਕਾਫੀ ਵਾਰੀ ਕੰਘੀ ਕਰੀ ਸੀ ਮੈਂ ਤੇ ਹੁਣ ਆਪਾਂ ਇਹਨੂੰ ਲਗਾ ਲੈਣਾ। ਉਹ ਆਪਾਂ ਸਾਂਭ ਕੇ ਰੱਖਤਾ, ਉਹਦਾ ਬਾਅਦ ਚ ਵਰਤੋਂ ਆਊਗੀ। ਤੇ ਇਹਦੇ ਚ ਆਪਾਂ ਨੂੰ ਕੋਈ ਤੇਲ ਤੂਲ ਪਾਉਣ ਦੀ ਹੁਣ ਲੋੜ ਨਹੀਂ ਹੈਗੀ, ਕਿਉਂਕਿ ਇਹ ਪਹਿਲਾਂ ਹੀ ਬਹੁਤ ਕੂਲਾ ਕੂਲਾ ਹੁੰਦਾ ਤੇ ਡਰਾਈ ਨਹੀਂ ਕਰਦਾ। ਤੇਲ ਤਾਂ ਆਪਾਂ ਸਿਰਫ ਤਾਂ ਪਾਉਂਦੇ ਹੁੰਦੇ ਆ ਵੀ ਵਾਲ ਡਰਾਈ ਨਾ ਹੋਣ। ਪਹਿਲਾਂ ਆਪਾਂ ਇਹਨਾਂ ਨੂੰ ਇਦਾਂ ਵਿਰਲਾਂ ਪਾ ਪਾ ਕੇ ਲਾ ਲੈਣੇ, ਠੀਕ ਹੈ। ਤੇ ਇਹ ਡ੍ਰਿਪ ਵੀ ਨਹੀਂ ਕਰਦਾ, ਪੂਰਾ ਐਨ ਕੂਲਾ ਹੁੰਦਾ, ਬੜਾ ਸੋਹਣਾ।
ਠੀਕ ਹੈ, ਤੇ ਸਿਲਕੀ ਜਿਹਾ ਹੁੰਦਾ ਹੈ, ਜਿਵੇਂ ਨਾ ਇਹਦੇ ਵਿੱਚ ਜਿਵੇਂ ਸ਼ੈਂਪੂ ਦਾ ਟੱਚ ਹੋਵੇ ਉਵੇਂ। ਇਦਾਂ ਤੁਸੀਂ ਇਹਨਾਂ ਨੂੰ ਨਾ ਆਪਣੇ ਵਾਲਾਂ ਨੂੰ, ਇਸ ਤੋਂ ਵੀ ਬੈਟਰ ਹੋਵੇ ਜੇ ਤੁਸੀਂ ਥੋੜੇ ਜਿਹੇ ਗਿੱਲਾ ਹੱਥ ਲਾ ਲਓ। ਥੋੜਾ ਜਿਹਾ ਗਿੱਲਾ ਹੱਥ ਲਾ ਲਿਆ ਮੈਂ ਤੇ ਫਿਰ ਆਪਾਂ ਇਦਾਂ ਲਾਈ ਜਾਣਾ ਬਸ ਪਾਰਟੀਸ਼ਨਸ ਕਰ ਕਰਕੇ, ਫਿਰ ਉਲਝਣਗੇ ਨਹੀਂ ਇਹ ਵਾਲ। ਤੇ ਕੋਸ਼ਿਸ਼ ਕਰਨੀ ਆਪਾਂ, ਜਿਵੇਂ ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ ਕਿ ਜਦ ਵੀ ਆਪਾਂ ਕੋਈ ਰੈਮੇਡੀ ਇਦਾਂ ਯੂਜ਼ ਕਰਦੇ ਹਾਂ ਨਾ, ਤੇ ਕੁਆਂਟੀਟੀ ਦਾ ਖਿਆਲ ਰੱਖਿਆ ਕਰੋ। ਕੁਆਂਟੀਟੀ ਵੱਧ ਲੱਗਦੀ ਹੈ ਤਾਂ ਉਹ ਬੈਟਰ ਰਿਜ਼ਲਟ ਦਿੰਦੀ ਹੈ, ਕਿਉਂਕਿ ਐਡਾ ਆਪਾਂ ਆਰ ਵੀ ਕੀਤਾ, ਇੰਨਾ ਕੁਛ ਆਪਾਂ ਭਾਂਡੇ ਲਬੇੜੇ, ਟਾਈਮ ਕੱਢਿਆ, ਫਿਰ ਆ ਚਿਪ ਚਿਪ ਜਿਹੀ ਵੀ ਲਾਈ, ਫਿਰ ਜੇ ਘੱਟ ਰਹਿ ਗਿਆ ਫਿਰ ਕੋਈ ਫਾਇਦਾ ਨਹੀਂ। ਠੀਕ ਹੈ, ਵਾਹਵਾ ਸਾਰੀ ਮਾਤਰਾ ਭਰ ਭਰ ਕੇ ਲਾ ਲੈਣੀ ਹੈ। ਇਹ ਤਾਂ ਬੜਾ ਵਧੀਆ ਲੱਗ ਰਿਹਾ ਚੀਕਣਾ ਚੀਕਣਾ, ਮੈਨੂੰ ਤਾਂ ਮਜ਼ਾ ਹੀ ਬੜਾ ਆ ਰਿਹਾ ਲਾ ਕੇ। ਡ੍ਰਿਪ ਨਹੀਂ ਕਰਦਾ, ਮੈਂ ਤੁਹਾਨੂੰ ਦੱਸਿਆ, ਜੂੜਾ ਕਰਕੇ। ਜੇ ਤੁਹਾਡੇ ਕੋਲ ਸ਼ਾਵਰ ਕੈਪ ਹੈ ਤਾਂ ਉਹ, ਨਹੀਂ ਹੈ ਤਾਂ ਤੁਸੀਂ ਆਪਣਾ ਜਿਹੜਾ ਤੁਹਾਡੀ ਸ਼ਾਵਰ ਕੈਪ, ਠੀਕ ਹੈ। ਇਹਦੇ ਨਾਲ ਕੀ ਹੁੰਦਾ ਵੀ ਇਹਨੂੰ ਜਿਹੜੀ ਆਪਣੀ ਬਾਡੀ ਹੀਟ ਹੁੰਦੀ ਹੈ ਨਾ, ਉਹ ਵਿੱਚ ਹੀ ਮਿਲ ਜਾਂਦੀ ਰਹਿੰਦੀ ਹੈ ਤੇ ਉਹਦੇ ਨਾਲ ਇਹ ਐਕਟੀਵੇਟ ਹੋ ਜਾਂਦਾ ਤੇ ਛੇਤੀ ਆਪਣਾ ਇਫੈਕਟ ਦਿਖਾਉਣ ਲੱਗ ਜਾਂਦਾ। ਤੇ ਹੁਣ ਆਪਾਂ 35-40 ਮਿੰਟ ਇਹਨੂੰ ਲਾ ਕੇ ਰੱਖਾਂਗੇ। ਹੁਣ ਲਗਭਗ 8 ਵੱਜ ਗਏ, ਮੈਂ ਹੁਣ 8:45, 9 ਦੇ ਕਰੀਬ ਨਹਾਉਂਗੀ। ਲਓ ਜੀ, ਆਪਾਂ ਵਾਲ ਧੋ ਲਏ, ਦੇਖੋ, ਤੇ ਬਿਲਕੁਲ ਹੀ ਮਖਮਲੀ ਫੀਲ ਹੈ ਵਾਲਾਂ ਦੀ, ਬਿਲਕੁਲ ਐਂ ਲੱਗਦਾ ਜਿਵੇਂ ਮਤਲਬ ਬਹੁਤ ਹੀ ਜ਼ਿਆਦਾ ਗੁੱਡ ਫੀਲ ਆਈ। ਹੁਣ ਤੁਸੀਂ ਐ ਨਾ ਸੋਚੋ ਮੈਂ ਕੋਟੀ ਪੁੱਠੀ ਪਾਈ ਹੈ, ਮੈਂ ਸਵੇਰੇ ਸਵੇਰੇ ਉੱਠ ਕੇ ਕੋਟੀ ਪੁੱਠੀ ਪਾ ਲੈਂਦੀ ਹੁੰਦੀ ਹਾਂ, ਕਿਉਂਕਿ ਕੋਈ ਕੰਮ ਕੁਮ ਕਰਦੇ ਕੋਈ ਦਾਗ ਦੂਗ ਲੱਗ ਜਾਂਦਾ, ਅੰਦਰਲੇ ਪਾਸੇ ਲੱਗ ਜਾਂਦਾ, ਫਿਰ ਜਾਣ ਲੱਗੀ ਲਾਹ ਦੇ, ਸਿੱਧੀ ਹੋ ਜਾਂਦੀ ਹੈ। ਤੇ ਇਹ ਦਾਗ ਦੂਗ ਨਾ ਲੱਗਣ ਰਸੋਈ 'ਚ ਤੇ ਉਹ ਹੇਠਲੇ ਪਾਸੇ ਲੱਗ ਜਾਂਦੇ, ਆਟਾ ਊਟਾ ਕਈ ਵਾਰੀ ਲੱਗ ਜਾਂਦਾ ਨਾ ਕੰਮ ਕਰਦੇ ਹੁੰਦੇ, ਤਾਂ ਕਰਕੇ ਮੇਰੀ ਆਦਤ ਹੈ ਸਵੇਰੇ ਉੱਠ ਕੇ ਪੁੱਠੀ ਕਰਕੇ ਕੋਟੀ ਪਾ ਲੈਂਦੀ ਹਾਂ। ਤੇ ਲਓ ਜੀ, ਜਿਹੜਾ ਆਪਾਂ ਨਾ ਸਾਈਡ ਤੇ ਕੱਢ ਕੇ ਰੱਖਿਆ ਸੀਗਾ ਰਾਤ, ਉਹਨੂੰ ਆਪਾਂ ਪੁਣ ਲੈਣਾ ਹੈ ਥੋੜਾ ਜਿਹਾ। ਵੈਸੇ ਤਾਂ ਬਹੁਤ ਬਰੀਕ ਸੀ ਮੇਰਾ ਤਾਂ ਪਾਊਡਰ ਆ, ਦੇਖੋ ਮੈਂ ਥੋੜਾ ਜਿਹਾ ਪੁਣ ਕੇ ਪੁਣਿਆ ਸੀ। ਤੇ ਇਹਨੂੰ ਆਪਾਂ ਇਹਦੇ 'ਚ ਪਾ ਕੇ ਨਾ ਮਖਮਲ ਦੇ, ਮਲਮਲ ਦੇ ਕੱਪੜੇ 'ਚ, ਮਖਮਲ ਦੇ 'ਚ ਨਹੀਂ, ਇੰਨਾ ਕੁ ਹਜੇ ਵੀ ਹੋਰ ਨੁੱਚੜ ਸਕਦਾ ਸੀ, ਮਾੜਾ ਜਿਹਾ ਨਿਕਲਿਆ। ਇਹ ਵੀ ਤਾਂ ਕੱਢਿਆ ਮੈਂ ਵੀ ਵਾਲਾਂ 'ਚ ਬਾਅਦ 'ਚ ਚਿਪਕੇ ਨਾ, ਕਿਉਂਕਿ ਹੁਣ ਆਪਾਂ ਨਹਾ ਲਈ, ਠੀਕ ਹੈ। ਤੇ ਹੁਣ ਇਹਦੇ 'ਚ ਆਪਾਂ ਪਾ ਲੈਣਾ ਹੈ, ਮੇਰੇ ਕੋਲੇ ਹੈਗਾ ਐਕਸਟਰਾ ਵਰਜਿਨ ਓਲਿਵ ਆਇਲ, 2-3 ਚਮਚੇ ਪਾ ਲਏ, ਠੀਕ ਹੈ। ਤੇ ਬਦਾਮਾਂ ਦਾ ਤੇਲ ਕਢਵਾਇਆ ਹੋਇਆ ਮੇਰਾ, ਪਿਓਰ ਹੈ, ਕਿਸੇ ਕੰਪਨੀ ਦਾ ਨੀਗਾ। 2 ਕੁ ਚਮਚੇ ਮੈਂ ਇਹਦੇ ਵੀ ਪਾ ਲਏ ਵਿੱਚ, ਮਿਕਸ ਕਰ ਲੈਣਾ। ਜਿਵੇਂ ਮੇਰੇ ਡਰਾਈ ਹੇਅਰ ਹੈ ਨਾ, ਦੇਖੋ ਐ ਮੇਰੇ ਕਰਲੀ ਵੀ ਹੈ, ਤਾਂ ਥੋੜਾ ਫਲਫੀ ਫਲਫੀ ਹੋ ਜਾਂਦੇ ਆ। ਤਾਂ ਤੁਸੀਂ ਇਹਨਾਂ ਨੂੰ ਵੈਸੇ ਤਾਂ ਬੈਟਰ ਹੁੰਦਾ ਕਿ ਸਿੱਲੇ ਵਾਲਾਂ ਤੇ ਲਾਓ, ਪਰ ਮੈਂ ਰਾਤ ਥੱਕ ਗਈ ਸੀਗੀ, ਮੇਰੇ 'ਚ ਹਿੰਮਤ ਨਹੀਂ ਸੀ, ਨਾਲੇ ਫਿਰ ਇਦਾਂ ਹੀ ਮੈਂ ਪੈ ਗਈ, ਠੀਕ ਹੈ। ਤੇ ਹੁਣ ਵੀ ਲਾ ਲਾਂਗੇ ਤਾਂ ਵੀ ਕੋਈ ਗੱਲ ਨਹੀਂ।
ਲਓ, ਤੇ ਤੁਸੀਂ ਗੁੱਡ, ਵੈਰੀ ਗੁੱਡ ਵਾਲਾ ਚੇਂਜ ਦੇਖੋਗੇ ਆਪਣੇ ਵਾਲਾਂ 'ਚ। ਤੁਹਾਡਾ ਤਾਂ ਇੰਝ ਕਰੀ ਜਾਊਗਾ। ਜੇ ਤੁਹਾਡੇ ਆਪਣੇ ਵਾਲ ਪਹਿਲਾਂ ਹੀ ਆਇਲੀ ਆ ਤੇ ਫਿਰ ਤੁਹਾਨੂੰ ਦੁਬਾਰਾ ਇਹ ਲਾਉਣ ਦੀ ਲੋੜ ਨਹੀਂ ਪੈਣੀ, ਤੁਹਾਡੇ ਤਾਂ ਪਹਿਲਾਂ ਹੀ ਗੁੱਡ ਹੋਣਗੇ। ਇਹ ਉਹਨਾਂ ਵਾਸਤੇ ਆ ਜਿਨ੍ਹਾਂ ਦੀ ਡਰਾਈ ਹੇਅਰ ਹੈ, ਜਿਵੇਂ ਮੇਰੀ ਹੈ, ਠੀਕ ਹੈ। ਤੇ ਫਿਰ ਉਹ ਮੈਨੇਜ ਕਰਨੇ ਸੌਖੇ ਹੋ ਜਾਂਦੇ ਨੇ, ਹੋਰ ਕੁਝ ਨਹੀਂ। ਜਿਵੇਂ ਆਪਾਂ ਨਾਰਮਲ ਤੇਲ ਲਾਉਣੇ ਉਵੇਂ ਹੀ। ਪਰ ਜਦੋਂ ਆਪਾਂ ਫਿਰ ਇਹ ਲਾਈ ਰੱਖਾਂਗੇ ਸੀਰਮ, ਤਾਂ ਫਿਰ ਸਾਡੀ ਜਿਹੜੀ ਗਰੋਥ ਆ ਉਹ ਵੀ ਪ੍ਰਮੋਟ ਹੋ ਜੂਗੀ ਨਾਲ। ਜੇ ਤੁਸੀਂ ਇਹਨੂੰ ਥੋੜ੍ਹੇ ਜਿਹੇ ਸਲਾਬੇ ਜਿਹੇ ਗਿੱਲੇ ਜਿਹੇ ਵਾਲਾਂ ਤੇ ਲਾ ਲੈਂਦੇ ਹੋ, ਹਲਕੇ ਹਲਕੇ ਗਿੱਲੇ ਹੁੰਦੇ ਆ, ਠੀਕ ਹੈ, ਤਾਂ ਫਿਰ ਇਹ ਤੁਹਾਡਾ ਘੱਟ ਵੀ ਲੱਗਦਾ ਤੇ ਈਜ਼ੀਲੀ ਲੱਗ ਜਾਂਦਾ ਸਾਰੇ ਵਾਲਾਂ ਤੇ ਇੱਕੋ ਜਿਹਾ। ਇਹ ਥੋੜ੍ਹਾ ਜਿਹਾ ਸੁੱਕੇ ਹੋਣ ਤੇ ਬਸ ਇਹੀ ਪ੍ਰੋਬਲਮ ਹੁੰਦੀ ਹੈ, ਹੋਰ ਤਾਂ ਕੋਈ ਦਿੱਕਤ ਨਹੀਂ ਹੁੰਦੀ। ਗੱਲ ਇੱਕੋ ਹੀ ਹੈ, ਜੇ ਸੁੱਕ ਵੀ ਜਾਣਗੇ ਐਂ ਨਹੀਂ ਕਿ ਹੁਣ ਆਪਾਂ ਲਾ ਨਹੀਂ ਸਕਦੇ। ਲਓ, ਟਿਪਸ ਤੱਕ, ਟਿਪ ਜ਼ਿਆਦਾ ਡਰਾਈ ਹੋ ਜਾਂਦੀਆਂ ਟਿਪਸ, ਇਸ ਕਰਕੇ ਟਿਪਸ ਤੇ ਵੀ ਲਾਉਣਾ ਜ਼ਰੂਰੀ ਹੈ। ਲਓ, ਠੀਕ ਹੈ, ਤੇ ਹੁਣ ਆਪਾਂ ਇਹਨਾਂ ਨੂੰ ਕੰਘੀ ਕਰ ਲਾਂਗੇ, ਜੂੜਾ ਕਰ ਲੈਂਦੇ ਹਾਂ। I am done. ਠੀਕ ਹੈ, ਚਲੋ ਜੀ, ਮਿਲਾਂਗੇ ਫਿਰ ਅਗਲੀ ਕਿਸੇ ਵੀਡੀਓ 'ਚ। Enjoy ਕਰਿਓ, ਹੋਪਫੁਲੀ ਤੁਸੀਂ ਸ਼ੇਅਰ ਵੀ ਕਰੋਗੇ ਤੇ ਆਪ ਵੀ Enjoy ਕਰੋਗੇ ਬਣਾ ਕੇ ਇਹਨੂੰ। ਠੀਕ ਹੈ ਜੀ, ਮਿਲਾਂਗੇ ਫਿਰ ਅਗਲੀ ਵੀਡੀਓ 'ਚ। ਹੋਪਫੁਲੀ ਤੁਸੀਂ Enjoy ਕਰ ਰਹੇ ਹੋ ਤੇ ਸ਼ੇਅਰ ਜ਼ਰੂਰ ਕਰਨੀ ਹੈ।